ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਮੌਸਮ ਜਾਂਦਾ ਹੈ ਸਰਦੀਆਂ ਵਾਲਾ ਤੇ ਔਲੇ ਵੀ ਮਿਲ ਰਹੇ ਨੇ, ਬੜੇ ਸੋਹਣੇ ਔਲੇ ਮਿਲਦੇ ਨੇ। ਆਪਾਂ ਮੌਸਮ ਦੇ ਹਿਸਾਬ ਨਾਲ ਹੀ ਅਚਾਰ ਪਾਵਾਂਗੇ, ਜੋ ਕਿ ਆਪਾਂ ਜੋ ਵੀ ਬਣਾਉਣਾ ਚਾਹੁੰਦੇ ਹਾਂ ਔਲੇ ਤੋਂ ਆਪਾਂ ਉਹ ਬਣਾ ਸਕਦੇ ਹਾਂ। ਮੈਂ 1 ਕਿਲੋ ਔਲੇ ਲਏ ਨੇ, ਜੋ ਕਿ ਔਲੇ ਬਹੁਤ ਹੀ ਮੋਟੇ ਪੀਸ ਮਿਲੇ ਨੇ ਮੈਨੂੰ। ਇਹਨਾਂ ਨੂੰ ਮੈਂ 1 ਘੰਟਾ ਪਾਣੀ ਗਰਮ ਦੇ ਵਿੱਚ ਭਿਉਂ ਕੇ ਰੱਖੇ ਸੀਗੇ, ਕਿਉਂਕਿ ਗਰਮ ਪਾਣੀ ਭਿਉਣ ਦੇ ਨਾਲ ਇਹਨਾਂ ਦੀ ਜੋ ਕਾਲਸ ਜਿਹੀ ਹੁੰਦੀ ਹੈ ਉੱਪਰ ਲੱਗੀ ਹੋਈ ਮੈਲ ਚੰਗੀ ਤਰ੍ਹਾਂ ਨਿਕਲ ਜਾਂਦੀ ਆ। ਮੈਂ ਇਹਨਾਂ ਔਲਿਆਂ ਨੂੰ ਚੰਗੀ ਤਰ੍ਹਾਂ ਸਾਫ਼ ਕੀਤਾ, ਦੁਬਾਰਾ ਪਾਣੀ ਨਮਕ ਵਾਲਾ ਡੋਲ੍ਹ ਦਿੱਤਾ ਵਾ। ਹੁਣ ਦੂਸਰਾ ਤਾਜ਼ਾ ਪਾਣੀ ਪਾਇਆ। ਤਾਜ਼ਾ ਪਾਣੀ ਪਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ 15-20 ਮਿੰਟ ਸੇਕ ਲਵਾਵਾਂਗੇ। ਆਓ ਆਪਾਂ ਗੈਸ 'ਤੇ ਧਰ ਦਿਆਂਗੇ। ਆਪਾਂ ਘੱਟ ਹੀ ਸੇਕ 'ਤੇ ਪਕਾਵਾਂਗੇ, ਕਿਉਂਕਿ ਘੱਟ ਸੇਕ ਪੱਕਣ ਦੇ ਨਾਲ ਔਲੇ ਅੰਦਰ ਤੱਕ ਪੱਕ ਜਾਂਦੇ ਨੇ। ਆਪਾਂ ਜੇ ਜਲਦੀ ਅੱਗ ਦੇ ਥੱਲੇ ਤੇਜ਼ ਅੱਗ ਕਰਾਂਗੇ ਤਾਂ ਆਪਣੇ ਔਲੇ ਚੰਗੀ ਤਰ੍ਹਾਂ ਨਹੀਂ ਪੱਕਣਗੇ। ਇਸ ਲਈ ਆਪਾਂ ਥੋੜ੍ਹੇ ਹੀ ਸੇਕ 'ਤੇ ਪਕਾਵਾਂਗੇ, ਕਿਉਂਕਿ ਅੰਦਰ ਤੱਕ ਵੀ ਪੱਕਣੇ ਔਲੇ ਜ਼ਰੂਰੀ ਹੈਗੇ। ਅਤੇ ਉਸ ਤੋਂ ਬਾਅਦ ਆਓ ਆਪਾਂ ਅਗਲੀ ਤਿਆਰੀ ਕਰਦੇ ਹਾਂ। ਆਪਣੇ ਔਲੇ ਤਿਆਰ ਨੇ, ਆਪਾਂ ਔਲਿਆਂ ਨੂੰ ਪਾਣੀ ਵਿੱਚੋਂ ਕੱਢਾਂਗੇ ਅਤੇ ਇਹ ਪਾਣੀ ਨੂੰ ਆਪਾਂ ਸੁੱਟਾਂਗੇ ਨਹੀਂ, ਡੋਲਾਂਗੇ ਨਹੀਂ। ਮਤਲਬ ਇਹ ਪਾਣੀ ਜੋ ਠੰਡਾ ਹੋਣ 'ਤੇ ਮੈਂ ਇਹਨਾਂ ਦੇ ਨਾਲ ਸਿਰ ਦੇ ਵਾਲ ਜ਼ਰੂਰ ਧੋਵਾਂਗੀ, ਕਿਉਂਕਿ ਆਪਾਂ ਇਹ ਸਿੱਟਣਾ ਨਹੀਂ ਹੈ, ਸਾਰੇ ਤੱਤ ਤਾਂ ਪਾਣੀ ਦੇ ਵਿੱਚ ਹੀ ਆ ਜਾਂਦੇ ਨੇ। ਆਓ ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚੋਂ ਬਾਹਰ ਕੱਢਦੇ ਹਾਂ। ਆਪਾਂ ਸਾਰੇ ਔਲੇ ਇਕੱਲੇ ਇਕੱਲੇ ਕਰਕੇ ਪਾਣੀ ਚੋਂ ਬਾਹਰ ਕੱਢ ਲਾਂਗੇ ਇਹਨਾਂ ਚੋਂ, ਕਿਉਂਕਿ ਜੋ ਪਾਣੀ ਹੋਏਗਾ, ਪਾਣੀ ਥੱਲੇ ਭਾਂਡਾ ਰੱਖਿਆ ਆਪਾਂ ਉਹਦੇ ਵਿੱਚ ਨੁੱਚੜ ਜਾਏਗਾ। ਬੜੇ ਸੋਹਣੇ ਉਬਲ ਗਏ ਨੇ ਔਰ ਜ਼ਿਆਦਾ ਆਪਾਂ ਇਹਨੂੰ ਫਿਰ ਇਸ ਤੋਂ ਬਾਅਦ ਥੋੜ੍ਹਾ ਠੰਡੇ ਹੋਣ ਤੱਕ ਰੱਖਾਂਗੇ, ਕਿਉਂਕਿ ਜ਼ਿਆਦਾ ਵੀ ਆਪਾਂ ਠੰਡੇ ਨਹੀਂ ਕਰਨੇ। ਜ਼ਿਆਦਾ ਠੰਡੇ ਹੋਣ ਦੇ ਵਿੱਚ ਫਿਰ ਇਹ ਮੈਸ਼ ਨਹੀਂ ਹੋਣਗੇ। ਅਗਰ ਤੁਸੀਂ ਇਹਨਾਂ ਨੂੰ ਆਲੂ ਪੀਸਣ ਦੇ ਮੈਸ਼ਰ ਦੇ ਨਾਲ ਕਰਨਾ ਚਾਹੁੰਦੇ ਤਾਂ ਉਹਨਾਂ ਨਾਲ ਕਰੋ, ਨਹੀਂ ਤਾਂ ਮਿਕਸੀ ਦੇ ਕੱਪ ਵਿੱਚ ਪਾ ਕੇ ਵੀ ਬੜੇ ਸੋਹਣੇ ਮੈਸ਼ ਹੋ ਜਾਂਦੇ ਨੇ। ਬਹੁਤ ਹੀ ਸੋਹਣੇ ਆਪਣੇ ਔਲੇ ਉਬਲ ਕੇ ਤਿਆਰ ਹੋ ਗਏ ਆ। ਇਹਨਾਂ ਦੇ ਵਿੱਚੋਂ ਪਾਣੀ ਨੁੱਚੜ ਰਿਹਾ। ਆਪਾਂ ਇਹਨੂੰ ਥੋੜ੍ਹਾ ਟੇਢੇ ਕਰਕੇ ਹੀ ਪਾਣੀ ਨਿਚੋੜ ਲੈਂਦੇ ਹਾਂ, ਕਿਉਂਕਿ ਫਿਰ ਆਪਾਂ ਨੂੰ ਮੈਸ਼ ਕਰਨ ਵਿੱਚ ਇਹਨਾਂ ਦੇ ਪਾਣੀ ਚਲਾ ਗਿਆ ਵਿੱਚ, ਤਾਂ ਆਪਾਂ ਚਟਨੀ ਅਚਾਰ ਜੋ ਵੀ ਬਣਾਵਾਂਗੇ ਉਹ ਖਰਾਬ ਹੋਏਗਾ। ਆਪਾਂ 1-2 ਮਿੰਟ ਲਈ ਇਹਨੂੰ ਛੱਡ ਦਿੰਦੇ ਹਾਂ, ਕਿਉਂਕਿ ਪਾਣੀ ਨਿਚੜ ਜਾਏਗਾ। ਹਾਂਜੀ, ਆਪਣੇ ਔਲੇ ਠੰਡੇ ਹੋ ਗਏ ਆ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਹੱਥ ਦੇ ਨਾਲ ਹੀ ਇਹ ਅਲੱਗ ਹੋ ਜਾਣਗੇ, ਕਿਉਂਕਿ ਗਰਮ ਬੜੀ ਜਲਦੀ ਅਲੱਗ ਹੁੰਦੇ ਨੇ। ਪਰ ਤੁਹਾਨੂੰ ਜ਼ਿਆਦਾ ਗਰਮ ਲੱਗਦੇ ਆ ਤਾਂ ਤੁਸੀਂ ਕਿਸੇ ਕੜਛੀ ਦੀ ਮਦਦ ਨਾਲ ਇਹਨਾਂ ਨੂੰ ਇੱਦਾਂ ਇਕੱਲੇ ਇਕੱਲੇ ਕਰ ਸਕਦੇ ਆ। ਬੜੀ ਜਲਦੀ ਹੁੰਦੇ ਨੇ, ਦੇਖੋ ਤੁਸੀਂ, ਗਰਮ ਤਾਂ ਜਲਦੀ ਹੁੰਦੇ ਨੇ। ਜੋ ਪਾਣੀ ਸੀ ਆਪਾਂ ਪਾਣੀ ਨਿਚੋੜ ਲਿਆ ਇਹਨਾਂ ਦਾ। ਇਹਨਾਂ ਦੇ ਵਿੱਚੋਂ ਆਪਾਂ ਗਿਟਕਾਂ ਬਾਅਦ 'ਚ ਬਾਹਰ ਕੱਢ ਲਾਂਗੇ। ਅਗਰ ਤੁਹਾਡੇ ਤੋਂ ਲੱਗਦਾ ਕਿ ਥੋੜ੍ਹੇ ਠੰਡੇ ਹੋ ਗਏ ਤਾਂ ਇਹਨਾਂ ਨੂੰ ਹਲਕਾ ਜਿਹਾ ਸਟੀਮ ਦੇ ਦਿਓ। ਸਟੀਮ ਦੇਣ ਤੋਂ ਬਾਅਦ ਇਹਨਾਂ ਨੂੰ ਮਿਕਸੀ ਦੇ ਕੱਪ ਵਿੱਚ ਵੀ ਤੁਸੀਂ ਪਾ ਕੇ ਇੱਦਾਂ ਮੈਸ਼ ਕਰ ਸਕਦੇ ਹੋ। ਆਪਾਂ ਇਹਨਾਂ ਦੀ ਬਣਾਵਾਂਗੇ ਚਟਣੀ। ਚਟਣੀ ਤਿਆਰ ਕਰਨ ਵੇਲੇ ਆਪਾਂ ਦੇਖੋ ਬੜੀ ਜਲਦੀ ਹੋ ਰਹੇ ਨੇ, ਕੜਛੀ ਦੇ ਨਾਲ ਹੀ ਹੋ ਰਹੇ ਨੇ, ਹੋਰ ਮੈਂ ਕੋਈ ਵੀ ਚੀਜ਼ ਲਈ। ਗਰਮ ਨੇ ਥੋੜ੍ਹੇ, ਗਰਮ ਹੋਣ ਦੇ ਕਰਕੇ ਇਹ ਜਲਦੀ ਮੈਸ਼ ਹੋ ਰਹੇ ਨੇ।
ਗਿਟਕਾਂ ਇਹਨਾਂ ਦੀਆਂ ਬਾਅਦ ਚ ਕੱਢਾਂਗੇ। ਗਿਟਕਾਂ ਗਰਮ ਪੀਸ ਭੰਨਣ ਤੋਂ ਬਾਅਦ ਇਹਨਾਂ ਨੂੰ ਫਿਰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਲਓ ਜੀ, ਆਪਣੇ ਔਲੇ ਸਾਰੇ ਤਿਆਰ ਹੋ ਗਏ ਨੇ। ਆਪਾਂ ਹੁਣ ਇਹਨਾਂ ਦੀਆਂ ਕੱਢਾਂਗੇ ਗਿਟਕਾਂ ਬਾਹਰ। ਉਸ ਤੋਂ ਬਾਅਦ ਆਪਾਂ ਜਿਹਦੇ ਨਾਲ ਆਲੂ ਮੈਸ਼ ਕਰਦੇ ਆ, ਉਹਦੇ ਨਾਲ ਹੀ ਇਹਨਾਂ ਨੂੰ ਮੈਸ਼ ਚੰਗੀ ਤਰ੍ਹਾਂ ਕਰ ਲਵਾਂਗੇ। ਹਾਂਜੀ, ਆਪਾਂ ਇਹਦੇ ਨਾਲ ਆਪਣੇ ਔਲੇ ਥੋੜ੍ਹੇ ਠੰਡੇ ਹੋ ਗਏ ਸੀ, ਆਪਾਂ ਆਲੂਆਂ ਵਾਲੇ ਮੈਸ਼ ਕਰਨ ਵਾਲੇ ਨਾਲ ਹੀ ਮੈਸ਼ ਕਰਾਂਗੇ। ਚੰਗੀ ਤਰ੍ਹਾਂ ਮੈਸ਼ ਕਰਦੇ, ਜਦ ਤੱਕ ਆਪਾਂ ਇਹਨਾਂ ਨੂੰ ਮੈਸ਼ ਕਰਦੇ ਉਦੋਂ ਤੱਕ ਆਪਾਂ ਕੜਾਹੀ ਗੈਸ ਤੇ ਧਰ ਦਿੰਨੇ ਆ। ਹਾਂਜੀ, ਆਪਾਂ ਕੜਾਹੀ ਗੈਸ ਤੇ ਧਰ ਦਿੱਤੀ। ਹੁਣ ਗਰਮ ਹੋਣ ਤੱਕ ਆਪਾਂ ਇਹਦੇ ਵੇਟ ਕਰਾਂਗੇ। ਆਪਣੇ ਔਲੇ ਵੀ ਮੈਸ਼ ਹੋ ਗਏ ਚੰਗੀ ਤਰ੍ਹਾਂ। ਇਹਨਾਂ ਨੂੰ ਚੰਗੀ ਤਰ੍ਹਾਂ ਹੀ ਆਪਾਂ ਮੈਸ਼ ਕਰਨਾ ਵਾ, ਕਿਉਂਕਿ ਕੋਈ ਗੰਢ ਨਹੀਂ ਰਹਿਣੀ ਚਾਹੀਦੀ। ਆਪਾਂ ਗਰਮ ਨੂੰ ਪਹਿਲਾਂ ਇਹ ਕੜਛੀ ਦੇ ਨਾਲ ਦਬਾ ਕੇ ਇਹਦੇ ਵਿੱਚੋਂ ਸਾਰੀਆਂ ਗਿਟਕਾਂ ਕੱਢ ਲਈਆਂ ਸੀਗੀਆਂ। ਹੁਣ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਮੈਸ਼ ਕਰ ਲਿਆ। ਥੋੜ੍ਹੇ ਬਹੁਤੇ ਰਹਿ ਗਏ ਤਾਂ ਆਪਾਂ ਉਹ ਵੀ ਚੰਗੀ ਤਰ੍ਹਾਂ ਇਕੱਠੇ ਕਰਕੇ ਇਹਨੂੰ ਇਸ ਤਰ੍ਹਾਂ ਮੈਸ਼ ਕਰ ਲਾਂਗੇ। ਕੜਾਹੀ ਆਪਣੀ ਗਰਮ ਹੋ ਗਈ ਤੇ ਕੜਾਹੀ ਦੇ ਵਿੱਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ, ਕਿਉਂਕਿ ਮੈਂ ਸਰ੍ਹੋਂ ਦਾ ਤੇਲ ਪਾਵਾਂਗੀ, ਘਿਓ ਨਹੀਂ ਪਾਵਾਂਗੀ। ਸਰ੍ਹੋਂ ਦਾ ਤੇਲ ਨਾਲ ਆਪਣਾ ਚਟਨੀ ਜ਼ਿਆਦਾ ਟਾਈਮ ਚੱਲੇਗੀ। ਸਰ੍ਹੋਂ ਦਾ ਤੇਲ ਆਪਾਂ ਜ਼ਿਆਦਾ ਵੀ ਨਹੀਂ ਪਾਵਾਂਗੇ, ਥੋੜ੍ਹਾ ਹੀ ਪਾਵਾਂਗੇ, ਜਿੰਨਾ ਚਿਰ ਆਪਾਂ ਇਹਦੇ ਵਿੱਚ ਮਸਾਲੇ ਭੁੰਨਣੇ ਨੇ। ਇਹਨੂੰ ਆਪਾਂ ਹੁਣ ਗਰਮ ਹੋਣ ਤੱਕ ਵੇਟ ਕਰਾਂਗੇ ਜੀ। ਤੇਲ ਆਪਣਾ ਗਰਮ ਹੁੰਦਾ, ਕੜਾਹੀ ਦੇ ਵਿੱਚ ਅਚਾਰ ਕੋਈ ਵੀ ਪਾਉਣਾ ਤਾਂ ਸਰ੍ਹੋਂ ਦਾ ਤੇਲ ਹੀ ਵਰਤਿਆ ਜਾਂਦਾ ਵਾ, ਕਿਉਂਕਿ ਆਪਾਂ ਨੂੰ ਪਤਾ ਕਿ ਘਿਓ ਦੇ ਵਿੱਚ ਤਾਂ ਅਚਾਰ ਤਿਆਰ ਹੁੰਦਾ ਹੀ ਨਹੀਂ ਕਿ ਚਟਨੀ ਚਾਹੇ ਅਚਾਰ ਹੈ, ਉਹ ਆਪਾਂ ਇਹਦੇ ਵਿੱਚ ਹੀ ਪਾਵਾਂਗੇ। ਆਪਣਾ ਔਲੇ ਮੈਸ਼ ਹੋ ਗਏ ਆ ਸਾਰੇ, ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮੈਸ਼ ਕੀਤਾ।
ਆਪਾਂ ਇਹਦੇ ਵਿੱਚ ਗੁੜ ਨਹੀਂ, ਮੈਂ ਇਹਦੇ ਵਿੱਚ ਥੋੜ੍ਹੀ ਸ਼ੱਕਰ ਪਾਵਾਂਗੀ, ਕਿਉਂਕਿ ਮੈਂ ਚੀਨੀ ਨਹੀਂ ਪਾਉਣੀ ਗੀ, ਮੈਂ ਸ਼ੱਕਰ ਹੀ ਪਾਵਾਂਗੀ। ਐਤਕੀ ਵਾਰ ਸ਼ੱਕਰ ਦਾ ਹੀ ਅਚਾਰ ਆਪਾਂ ਚਟਨੀ ਬਣਾਵਾਂਗੇ। ਤੇਲ ਹਲੇ ਆਪਣਾ ਗਰਮ ਨਹੀਂ ਹੋਇਆ। ਹਾਂਜੀ, ਆਪਣਾ ਤੇਲ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਭ ਤੋਂ ਪਹਿਲਾਂ ਜੀਰਾ। ਆਪਾਂ ਪਾਵਾਂਗੇ ਜੀ ਜੀਰਾ। ਜੀਰਾ ਪਾਵਾਂਗੇ 1.5 ਚਮਚਾ ਭਰ ਕੇ। ਆਹ ਸੇਕ ਕਰਾਂਗੇ ਘੱਟ। ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਰਾਈ। ਰਾਈ ਵੀ 1.5 ਚਮਚਾ ਪਾਵਾਂਗੇ। ਸੇਕ ਰੱਖਾਂਗੇ ਹਮੇਸ਼ਾ ਘੱਟ ਰੱਖਾਂਗੇ ਆਪਾਂ, ਕਿਉਂਕਿ ਤੇਲ ਬਹੁਤ ਗਰਮ ਆ। ਉਸ ਤੋਂ ਬਾਅਦ ਪਾਵਾਂਗੇ ਆਪਾਂ 1 ਚਮਚਾ ਕਲੌਂਜੀ। ਕਲੌਂਜੀ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਸੌਂਫ। ਸੌਂਫ ਦੇ ਆਪਾਂ 2-3 ਚਮਚੇ ਪਾਵਾਂਗੇ। ਵੈਸੇ ਤਾਂ ਤੁਹਾਡੇ ਕੋਲ ਪਾਊਡਰ ਤਾਂ ਤੁਸੀਂ ਪਾਊਡਰ ਪਾ ਸਕਦੇ ਹੋ, ਪਰ ਮੇਰੇ ਕੋਲ ਪਾਊਡਰ ਨਹੀਂ ਗਾ, ਖਤਮ ਹੋਇਆ। ਉਸ ਤੋਂ ਪਾਵਾਂਗੇ ਆਪਾਂ ਦੇਸੀ ਨਮਕ, ਜੋ ਕਿ ਆਪਣਾ ਸਬਜ਼ੀ ਦੇ ਵਿੱਚ ਪੈਂਦਾ ਵਾ। ਉਹਦੇ ਪਾਵਾਂਗੀ ਮੈਂ 1 ਚਮਚਾ। ਉਹ ਤੋਂ ਪਾਵਾਂਗੀ ਸੇਧਾ ਨਮਕ। ਸੇਧਾ ਨਮਕ ਵੀ ਮੈਂ ਥੋੜ੍ਹੀ ਪਾਵਾਂਗੀ, ਕਿਉਂਕਿ ਪਹਿਲਾਂ ਆਪਾਂ 1 ਚਮਚਾ ਦੂਸਰਾ ਪਾਇਆ ਵਾ, ਜ਼ਿਆਦਾ ਵੀ ਨਹੀਂ ਪਾਉਣਾ। ਫਿਰ ਪਾਵਾਂਗੇ ਆਪਾਂ ਅਜਵਾਇਣ। ਇਹ 'ਚ ਪਾਵਾਂਗੇ ਆਪਾਂ ਅਜਵਾਇਣ। ਅਜਵਾਇਣ ਪਾਉਣ ਤੋਂ ਬਾਅਦ ਇਹ 'ਚ ਪਾਵਾਂਗੇ ਆਪਾਂ ਸੁੰਡ। ਸੁੰਡ ਜ਼ਰੂਰ ਪਾਵਾਂਗੇ, ਸੁੰਡ ਦਾ ਟੇਸਟ ਇਹ 'ਚ ਬਹੁਤ ਸੋਹਣਾ ਟੇਸਟ ਆਉਂਦਾ ਵਾ। ਆਪਾਂ 1 ਚਮਚਾ ਭਰ ਕੇ ਸੁੰਡ ਦਾ ਪਾਇਆ ਇਹਦੇ ਵਿੱਚ। ਥੋੜ੍ਹਾ ਗਰਮ ਮਸਾਲਾ ਅੱਧਾ ਚਮਚਾ, ਪੀਸਿਆ ਹੋਇਆ ਧਨੀਆ, ਸਾਬਤਾ ਧਨੀਆ ਨਹੀਂ ਪਾਇਆ ਆਪਾਂ ਇਹ 'ਚ, ਪੀਸਿਆ ਧਨੀਆ ਹੀ ਲੋਟ ਰਹਿਣਾ। ਇਹ 'ਚ ਪਾਵਾਂਗੇ ਥੋੜ੍ਹੀ ਦੇਗੀ ਮਿਰਚ ਅੱਧਾ ਚਮਚਾ। ਫਿਰ ਪਾਵਾਂਗੇ ਥੋੜ੍ਹਾ ਇਹਦੇ ਵਿੱਚ ਚੰਕੀ ਚਾਟ ਮਸਾਲਾ। ਇਹ 'ਚ ਪਾਵਾਂਗੀ ਮੈਂ ਥੋੜ੍ਹੀ ਹਿੰਗ।
ਹਿੰਗ ਪਾਉਣ ਤੋਂ ਬਾਅਦ ਪਾਵਾਂਗੇ ਇਹ 'ਚ ਆਪਾਂ ਅੰਬਚੂਰ, ਕਿਉਂਕਿ ਅੰਬਚੂਰ ਦਾ ਵੀ ਵੱਖਰਾ ਹੀ ਟੇਸਟ ਹੋਏਗਾ। ਅੰਬਚੂਰ ਪਾਈ ਮੈਂ ਇੱਕ ਚਮਚਾ। ਸਾਰੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਔਲੇ। ਔਲੇ ਪਾਉਣੇ ਵੀ ਆਪਣੇ, ਕਿਉਂਕਿ ਅੰਬਚੂਰ ਦਾ ਜੋ ਟੇਸਟ ਹੋਏਗਾ ਨਾ, ਉਹ ਇਹਦੇ ਵਿੱਚ ਬਹੁਤ ਹੀ ਅੱਛਾ ਲੱਗੇਗਾ। ਆਪਾਂ ਔਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕੀਤਾ ਸੀ। ਹੁਣ ਇਹਨਾਂ ਨੂੰ ਕਰਾਂਗੇ ਆਪਾਂ ਇਹਦੇ ਵਿੱਚ ਮਿਕਸ। ਘੱਟ ਸੇਕ ਤੇ ਹੀ ਰੱਖਾਂਗੇ ਆਪਾਂ, ਕਿਉਂਕਿ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ। ਹਿਲਾਉਂਦੇ ਰਹਿਣਾ, ਕਿਉਂਕਿ ਥੱਲੇ ਵੀ ਨਾ ਲੱਗ ਜੇ ਮਸਾਲਾ ਆਪਣਾ। ਇਹਨੂੰ ਆਪਾਂ ਸੇਕ ਲਵਾਵਾਂਗੇ। ਚੰਗੀ ਤਰ੍ਹਾਂ ਸੇਕ ਲਵਾ ਕੇ ਜੋ ਆਪਾਂ ਇਹਦੇ ਵਿੱਚ 1 ਤੋਂ 1.5 ਕਟੋਰੀ ਆਪਾਂ ਸ਼ੱਕਰ ਦੀ ਲਈ ਆ, ਉਹ ਵੀ ਇਹਦੇ ਵਿੱਚ ਮਿਕਸ ਕਰਾਂਗੇ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਨ ਤੋਂ ਬਾਅਦ ਸ਼ੱਕਰ ਪਾਵਾਂਗੇ ਆਪਾਂ। ਹਿਲਾਉਂਦੇ ਰਹਿਣਾ, ਕਿਉਂਕਿ ਸੇਕ ਲਾ ਕੇ ਫਿਰ ਵੀ ਪੱਕਣੇ ਜ਼ਰੂਰੀ ਆ। ਜਿੱਥੇ ਆਪਣੇ ਕੋਈ ਇਹਦੇ ਔਲਿਆਂ ਦੀ ਰਹਿ ਜਾਂਦੇ, ਇੱਕ ਪੀਸ ਰਹਿ ਜਾਂਦਾ, ਉਹਨੂੰ ਆਪਾਂ ਇਸ ਤਰ੍ਹਾਂ ਕੜਛੀ ਦੇ ਨਾਲ ਕਰ ਸਕਦੇ ਹਾਂ, ਕਿਉਂਕਿ ਗਰਮ ਹੋਏ ਹੁੰਦੇ ਨੇ, ਚੰਗੀ ਤਰ੍ਹਾਂ ਭੁੱਜ ਜਾਣਗੇ। ਇਸ ਤੋਂ ਬਾਅਦ ਆਪਾਂ ਇਹ 'ਚ ਪਾਵਾਂਗੇ ਸ਼ੱਕਰ। ਤੇ ਸ਼ੱਕਰ ਆਪਾਂ 1 ਤੋਂ 1.5 ਕਟੋਰੀ ਸ਼ੱਕਰ ਦੀ ਲਈ ਆ। ਮਿਕਸ ਕਰਕੇ ਆਪਾਂ ਹਿਲਾਉਂਦੇ ਰਹਾਂਗੇ, ਕਿਉਂਕਿ ਸ਼ੱਕਰ ਤੇ ਇਹ ਔਲਿਆਂ ਦਾ ਮਿਕਸ ਚੰਗੀ ਤਰ੍ਹਾਂ ਪੇਸਟ ਬਣ ਜਾਏਗਾ ਔਰ ਮਿਕਸ ਹੋ ਜਾਏਗਾ ਸਾਰਾ। ਤੁਸੀਂ ਜ਼ਿਆਦਾ ਸ਼ੱਕਰ ਪਾਉਣਾ ਚਾਹੁੰਦੇ 1 ਕਿਲੋ ਔਲਿਆਂ ਦੇ ਵਿੱਚ, ਤਕਰੀਬਨ ਕਿ ਇਹ ਸ਼ੱਕਰ ਸੀ ਮੇਰੇ ਕੋਲੇ 150 ਗ੍ਰਾਮ, ਕਿਉਂਕਿ ਔਲਿਆਂ ਦੀ ਵੀ ਮਿਠਾਸ ਹੁੰਦੀ ਆ। ਔਲੇ ਆਪਾਂ ਨੂੰ ਇੱਕ ਸੁਬਾਹ ਖਾਲੀ ਪੇਟ ਖਾਣਾ ਜ਼ਰੂਰੀ ਆ। ਖਾਣੇ ਤੁਸੀਂ ਖਾ ਸਕਦੇ ਹੋ ਤੇ ਇੱਕ ਔਲਾ ਖਾਲੀ ਪੇਟ ਖਾਓ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹ 'ਚ ਆਪਾਂ ਥੋੜ੍ਹੀ ਹਲਦੀ ਮਿਕਸ ਕਰਾਂਗੇ, ਕਿਉਂਕਿ ਆਪਣੇ ਤੋਂ ਹਲਦੀ ਪਾਉਣ ਵਾਲੀ ਰਹਿ ਗਈ ਸੀ।
ਇੱਕ ਚਮਚਾ ਹਲਦੀ, ਥੋੜ੍ਹੀ ਪਾਵਾਂਗੇ ਆਪਾਂ ਚਿੱਲੀ ਫਲੇਕਸ। ਹੁਣ ਆਪਾਂ ਇਹਨੂੰ ਕਰ ਲਾਂਗੇ ਮਿਕਸ ਚੰਗੀ ਤਰ੍ਹਾਂ। ਬਹੁਤ ਹੀ ਟੇਸਟੀ ਬਣਦੀ ਹੈ ਇਹ ਚਟਣੀ। ਪਹਿਲਾਂ ਵੀ ਮੈਂ ਬਣਾ ਕੇ ਇੱਕ ਵਾਰ ਕਿਤੇ ਬਾਹਰ ਭੇਜ ਚੁੱਕੀ ਹਾਂ ਤੇ ਅੱਜ ਫੇਰ ਮੈਂ ਬਣਾ ਰਹੀ ਹਾਂ ਦੁਬਾਰਾ। ਹਲਦੀ ਜਲਦੀ ਨਹੀਂ, ਹਲਦੀ ਥੋੜ੍ਹੀ ਹੀ ਪਾਉਣੀ ਚਾਹੀਦੀ ਆਪਾਂ ਨੂੰ। ਹੁਣ ਆਪਾਂ ਸਾਰੇ ਮਸਾਲੇ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਔਰ ਪਕਾ ਲਾਂਗੇ, ਕਿਉਂਕਿ ਆਪਾਂ ਸ਼ੱਕਰ ਵੀ ਪਾਈ ਹੈ ਇਹਦੇ ਵਿੱਚ। ਤੁਸੀਂ ਇਹਦੇ ਵਿੱਚ ਕੋਈ ਵੀ ਡਰਾਈ ਫਰੂਟ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ, ਪਰ ਮੈਂ ਇਹਦੇ ਵਿੱਚ ਇਕੱਲੀ ਥੋੜ੍ਹੀ ਕਿਸ਼ਮਿਸ਼ ਹੀ ਪਾਵਾਂਗੀ, ਇਹਦਾ ਮਤਲਬ ਸੌਗੀ ਪਾਵਾਂਗੀ। ਹਲਕਾ ਠੰਡਾ ਹੋਣ 'ਤੇ ਹੀ ਪਾਵਾਂਗੀ ਇਹਨੂੰ ਮੈਂ, ਜਦੋਂ ਹਲਕਾ ਠੰਡਾ ਹੋ ਜਾਏਗਾ, ਜ਼ਿਆਦਾ ਸੇਕ ਦੇ ਵਿੱਚ ਨਹੀਂ ਪਾਵਾਂਗੀ, ਕਿਉਂਕਿ ਫਿਰ ਉਹ ਮੱਚ ਜਾਂਦੀ ਆ, ਫਿਰ ਟੇਸਟ ਨਹੀਂ ਆਉਂਦਾ, ਸਾਰਾ ਹੀ ਟੇਸਟ ਚਟਨੀ ਦਾ ਖਰਾਬ ਹੋ ਜਾਂਦਾ ਵਾ। ਲਓ ਜੀ, ਆਪਣੀ ਆਂਵਲਾ ਚਟਣੀ ਤਿਆਰ ਆ। ਤੁਸੀਂ ਵੀ ਘਰ ਵਿੱਚ ਬਣਾ ਕੇ ਰੱਖੋ ਤੇ ਹੁਣ ਆਂਵਲਿਆਂ ਦਾ ਸੀਜ਼ਨ, ਬਣਾ ਕੇ ਰੱਖੋਗੇ ਤਾਂ ਚੰਗੇ ਹੀ। ਆਪਣੇ ਕੋਲ ਬਾਹਲਾ ਨਹੀਂ ਤਾਂ 6 ਮਹੀਨੇ ਲਈ ਤਾਂ ਰੱਖ ਸਕਦੇ ਹਾਂ ਆਪਾਂ। ਇਹਨੂੰ ਬਣਾ ਕੇ ਰੱਖਣੀ, ਠੰਡੀ ਕਰਕੇ ਤੁਸੀਂ ਫਰਿੱਜ ਦੇ ਵਿੱਚ ਵੀ ਰੱਖ ਸਕਦੇ ਹੋ, ਕਿਉਂਕਿ ਖਰਾਬ ਨਹੀਂ ਹੁੰਦੀ ਫਿਰ। ਆਪਣੀ ਆਂਵਲਾ ਚਟਣੀ ਤਿਆਰ ਹੈ। ਹਾਂਜੀ, ਆਂਵਲਾ ਚਟਣੀ ਤਿਆਰ ਹੈ ਆਪਣੀ। ਆਪਾਂ ਇਹਨੂੰ ਠੰਡੇ ਹੋਣ ਦੇ ਵਿੱਚ ਹੀ ਕਿਸੇ ਡੱਬੇ ਦੇ ਵਿੱਚ ਪਾ ਕੇ ਰੱਖਿਆ, ਚਾਹੇ ਕੱਚ ਦੇ ਭਾਂਡੇ ਵਿੱਚ ਜਾਂ ਮਿੱਟੀ ਦੇ ਦੂਸਰੇ ਬਰਤਨ ਵਿੱਚ, ਚੀਨੀ ਦੇ ਬਰਤਨ ਵਿੱਚ ਪਾ ਕੇ ਰੱਖੋ। ਪਲਾਸਟਿਕ ਦੇ ਵਿੱਚ ਹਮੇਸ਼ਾ ਹੀ ਖਰਾਬ ਹੁੰਦਾ ਅਚਾਰ ਕੋਈ ਵੀ ਆ। ਪਾਣੀ ਵਾਲੇ ਹੱਥ ਨਹੀਂ ਲਾਉਣੇ ਚਾਹੀਦੇ, ਪਾਣੀ ਵਾਲੇ ਹੱਥ ਤੋਂ ਦੂਰ ਹੋਣਾ ਚਾਹੀਦਾ ਵਾ। ਲਾਉਣਾ ਤਾਂ ਤੁਸੀਂ ਡੰਡੇ ਉਹਦੇ ਨਾਲ ਕੱਢੋ, ਲੱਕੜ ਦੇ ਚਮਚਾ ਹੁੰਦਾ ਜਾਂ ਕੜਛੀ ਮਿਲਦੀ ਛੋਟੀ ਅੱਜ ਕੱਲ੍ਹ, ਉਹਦੇ ਨਾਲ ਕੱਢੋ, ਪਲਾਸਟਿਕ ਦੇ ਨਾਲ ਕੱਢੋ, ਪਰ ਗਿੱਲੇ ਪਾਣੀ ਵਾਲੇ ਹੱਥਾਂ ਤੋਂ ਬਿਲਕੁਲ ਹੱਥ ਦੂਰ ਰੱਖਣੇ ਚਾਹੀਦੇ ਆਪਾਂ ਨੂੰ। ਪਾਣੀ ਤੋਂ ਦੂਰ ਅਚਾਰ ਜਿੰਨਾ ਹੋਏਗਾ ਉਨਾ ਹੀ ਟੇਸਟੀ ਔਰ ਜ਼ਿਆਦਾ ਦੇਰ ਚੱਲੇਗਾ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰਨਾ, ਤੁਹਾਡੇ ਸਪੋਰਟ ਦੀ ਲੋੜ ਹੈ। ਹਾਂਜੀ, ਆਪਣੇ ਠੰਡੇ ਹੋ ਗਏ ਆ ਚਟਣੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੌਗੀ, ਕਿਉਂਕਿ ਸੌਗੀ ਠੰਡੀ ਹੋਣ 'ਤੇ ਪਾਓ, ਨਹੀਂ ਤਾਂ ਸੜੀ ਜਿਹੀ ਹੋ ਜਾਂਦੀ, ਪਰ ਟੇਸਟ ਨਹੀਂ ਰਹਿੰਦਾ ਵਾ। ਅਤੇ ਆਪਾਂ ਇਹ ਸਿਰਫ ਸ਼ੂਗਰ ਫਰੀ ਹੀ ਚਟਣੀ ਬਣਾਈ ਆ, ਕਿਉਂਕਿ ਮਿੱਠਾ ਨਹੀਂ ਖਾਂਦੇ। ਪਰ ਤੁਸੀਂ ਇਹਦੇ ਵਿੱਚ 1 ਕਿਲੋ ਔਲੇ ਲਏ ਤਾਂ 1 ਕਿਲੋ ਗੁੜ ਪਾ ਸਕਦੇ ਹੋ। ਚੀਨੀ ਮਤ ਪਾਓ, ਚੀਨੀ ਬਹੁਤ ਹੀ ਹਾਨੀਕਾਰਕ ਹੁੰਦੀ ਆਪਣੀ ਸਿਹਤ ਲਈ। ਪਰ ਆਪਾਂ ਇਹਦੇ ਵਿੱਚ 100 ਗ੍ਰਾਮ ਹੀ ਸੌਗੀ ਪਾਈ ਹੈਗੀ, ਜ਼ਿਆਦਾ ਮਿੱਠਾ ਨਹੀਂ ਪਾਇਆ ਆਪਾਂ ਨੇ।
ਚੰਗੀ ਤਰ੍ਹਾਂ ਮਿਕਸ ਕਰਾਂਗੇ ਆਪਾਂ ਇਹਨੂੰ। ਇੰਨੇ ਸੇਕ ਨਾਲ ਹੀ ਇਹਨੇ ਅੰਦਰ ਸੌਗੀ ਨੇ ਤਿਆਰ ਹੋ ਜਾਣਾ ਵਾ। ਲਓ ਜੀ, ਹੁਣ ਆਪਣੀ ਬਿਲਕੁਲ ਰੈਡੀ ਹੈ ਔਲਾ ਚਟਨੀ।